ਸੋਸ਼ਲ ਮੀਡੀਆ ਦੇ ਕਰਕੇ ਕੋਈ ਨਾ ਕੋਈ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਰਹਿੰਦੀ ਹੈ। ਕੈਨੇਡਾ ਦੇ ਵਿੱਚ ਹੋਏ ਇਸ ਵਿਆਹ ਦੇ ਨੇ ਚਾਰੇ ਪਾਸੇ ਚਰਚੇ। ਸਾਲੀਆਂ ਨੇ ਲਾ ਲਿਆ ਘਰ ਦੇ ਬਾਹਰ ਮੂਹਰੇ ਨਾਕਾ, welcome ਜੀਜੂ ਦੇ ਬੈਨਰ ਹੱਥਾਂ ਵਿੱਚ ਫੜੇ ਹੋਏ ਨੇ, ਪੂਰਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਏ। ਡੀਜੇ ਦੇ ਉੱਤੇ ਭੰਗੜੇ ਪਾਏ ਜਾ ਰਹੇ ਨੇ। ਵਿਆਹ ਵਾਲੀ ਲਾੜੀ ਤੋਂ ਵੀ ਆਪਣੇ ਵਿਆਹ ਦਾ ਚਾਅ ਸਾਂਭਿਆ ਨਹੀਂ ਜਾ ਰਿਹਾ ਅਤੇ ਇੰਨੀ ਖੁਸ਼ੀ ਸੀ ਉਸ ਨੂੰ ਆਪਣੇ ਵਿਆਹ ਦੀ ਕਿ ਉਹ ਆਪਣੇ ਘਰ ਦੀ ਛੱਤ ਦੀ ਬਾਲਕੋਨੀ ਦੇ ਵਿੱਚ ਜਾ ਕੇ ਨੱਚਣ ਲੱਗ ਜਾਂਦੀ ਹੈ। ਤੇ ਲੋਕਾਂ ਨੇ ਬਹੁਤ ਹੀ ਵਧੀਆ ਕਮੈਂਟ ਵੀ ਕੀਤੇ ਨੇ ਇਸ ਵੀਡੀਓ ਦੇ ਉੱਤੇ ਤੇ ਬਹੁਤ ਹੀ ਪਿਆਰ ਦਿੱਤਾ ਜਾ ਰਿਹਾ ਇਸ ਵੀਡੀਓ ਨੂੰ। ਤੇ ਤੁਸੀਂ ਵੀ ਇਹ ਦੋਸਤੋ ਵੀਡੀਓ ਨੂੰ ਇੰਜੋਏ ਕਰਿਓ ਤੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਵੀ ਸਾਨੂੰ ਜ਼ਰੂਰ ਕਰਿਓ।
ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪਿਆਰ ਪਾਓ। ਪਰੇਸ਼ਾਨੀ ਜਿਵੇਂ ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਪਿਆਰ ਚ ਧੋਖਾ ਹੋਇਆ ਪਿਆਰ ਵਾਪਸ ਪਾਉਣਾ, ਕਰਜ਼ਾ ਮੁਕਤੀ, ਤਲਾਕ ਕੇਸ।
ਪਹਿਲਾਂ ਮੇਰਾ ਕਿਤੇ ਵੀ ਲਵ ਮੈਰਿਜ ਨੂੰ ਲੈ ਕੇ ਕੰਮ ਨਹੀਂ ਬਣ ਰਿਹਾ ਸੀ। ਫਿਰ ਮੈਨੂੰ ਕਿਸੇ ਨੇ ਇਸ ਬਾਰੇ ਦੱਸਿਆ, ਮੈਂ ਉਹਨਾਂ ਕੋਲ ਗਈ ਤੇ ਮੇਰਾ ਕੰਮ ਵੀ ਬਣਿਆ। ਉਸ ਤੋਂ ਪਹਿਲਾਂ ਮੈਂ ਬਹੁਤ ਬਾਬਿਆਂ ਕੋਲ ਧੱਕੇ ਖਾਏ, ਬਹੁਤ ਥਾਵਾਂ ਤੇ ਗਈ, ਪਰ ਮੇਰਾ ਕਿਤੇ ਵੀ ਕੋਈ ਕੰਮ ਨਹੀਂ ਬਣਿਆ। ਤਾਂ ਜੇਕਰ ਤੁਸੀਂ ਵੀ ਆਪਣਾ ਲਵ ਮੈਰਿਜ ਦਾ ਕੋਈ ਕੰਮ ਕਰਾਉਣਾ ਹੈ ਤਾਂ ਇਹਨਾਂ ਨੂੰ ਜ਼ਰੂਰ।